ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 7 ਪਸ਼ੂ ਵਿਖਾਵਾਂਗੇ, 3 ਝੋਟੀਆਂ ਤੇ 4 ਵਹਿੜਾਂ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਆ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਬਾਬੇ ਦੀ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਹਾਂਜੀ, 9815906784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ, ਇਹ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ।
ਆ ਪਹਿਲੀ ਇੱਥੋਂ ਕਰ ਲਈਏ।
ਹਾਂ, ਇੱਥੋਂ ਕਰ ਲਓ ਕੋਈ ਨਹੀਂ।
ਠੀਕ ਹੈ, ਦੱਸਿਓ ਪਹਿਲੇ ਨੰਬਰ ਤੇ ਝੋਟੀ ਹੈ, ਕਿੰਨਵਾਂ ਸੂਆ ਸੂਈ ਜੇ?
ਇਹ ਦੂਸਰੇ ਸੂਏ ਦੇ ਵਿੱਚ ਜੀ, ਸੂਈ ਨੂੰ ਇਹਨੂੰ 3 ਕੁ ਮਹੀਨੇ ਹੋ ਗਏ ਜੇ ਤੇ ਦੁੱਧ ਹੋਣਾ ਜੇ 7 ਕਿਲੋ, ਹੁਣ ਤੁਸੀਂ 6 ਪੱਕਾ ਮਿਣ ਕੇ ਲੈ ਜਾਓ ਜਿਹੜਾ ਮਰਜ਼ੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਇਹ ਖਲੋ ਕੇ ਮਿਲੂਗੀ।
ਠੀਕ ਹੈ ਜੀ।
ਮਾੜਾ ਮੋਟਾ ਹੁਣ ਨਵੇਂ ਥਾਂ ਦੀ ਟੀਕਾ ਭਾਵੇਂ ਲਵਾ ਲੇ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਜੈਡ ਬਲੈਕ ਆ ਤੇ ਕਰੋ ਚੈੱਕ, ਬਾਕੀ ਕੱਦ ਕਾਠ ਦੀ ਵੀ ਚੰਗੀ ਆ ਤੇ ਇਸ ਟਾਈਮ ਜਿਹੜਾ 6 ਲੀਟਰ ਬਿਲਕੁਲ ਦੁੱਧ ਤਿਆਰ ਆ। ਤੇ ਖੋਲੋ ਵੀਰ ਜੀ, ਖੋਲ ਕੇ ਵਿਖਾਈਏ।
ਉਦਾਂ ਉੱਥੇ ਥਾਪੀ ਨਾ ਮਿਲਦੀ ਜੀ, ਤੁਹਾਨੂੰ ਪਤਾ ਸੀਲੇ ਝੋਟੀ ਨਸਲ ਜਾਂਦੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲੋ ਬਾਈ ਜੀ, ਕਰੋ ਚੈੱਕ, ਐਨ ਜੈਡ ਬਲੈਕ ਆ।
ਐਨ ਬਾਲਟੀ ਰੱਖ ਕੇ ਜਿਹੜਾ ਮਰਜ਼ੀ ਥੱਲੇ ਸੋਏ ਹੈ, ਬੱਚਾ ਨਹੀਂ ਹੈਗਾ ਪਰ ਇਹਦਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਨਿੱਕਾ ਨਿੱਕਾ ਜਿਹਾ ਸਿੰਗ ਆ ਗਿਆ ਵਾ ਤੇ ਸੂਈ ਨੂੰ ਲਗਭਗ ਕੋਈ 3 ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਇਸ ਟਾਈਮ ਜਿਹੜਾ 6 ਲੀਟਰ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ। ਕਰੋ ਚੈੱਕ, ਐਨ ਨਾਗ ਵਾਂਗੂ ਲਿਸ਼ਕਦੀ ਆ ਜੀ, ਸਿੰਗਲ ਹੱਡੀ ਆ ਗਈ ਆ। ਤੇ ਸੱਜਣ ਨੇ ਕਿੰਨਾ ਕੁ ਚਵਾਇਆ ਸੀ ਦੁੱਧ ਵੀਰ?
ਜਿਹਦੇ ਸੱਜਣ ਨੇ 12 ਕਿਲੋ ਝੋਟੀਆਂ ਦੁੱਧ ਚਵਾਇਆ ਵਾ।
12 ਲੀਟਰ।
ਹਾਂ, ਵੇਖੋ ਜਾਤ ਨਸਲ ਕਿਦਾਂ ਦੀ ਹੈ, ਬਹੁਤ ਜ਼ਿਆਦਾ ਹੀ ਚੰਗੀ ਆ।
ਠੀਕ ਆ। ਲਓ ਬਾਈ ਜੀ, ਕਰੋ ਚੈੱਕ, ਫੇਸ ਕੁਆਲਿਟੀ ਬਹੁਤ ਹੀ ਐਨ ਮੋਹਰਾ ਨਸਲ ਦੇ ਵਿੱਚ ਆ ਗਈ ਆ ਤੇ ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਫੇਸ ਕੁਆਲਿਟੀ ਬਹੁਤ ਟੌਪ ਦੀ ਆ। ਪੂਛ ਤੇ ਜ਼ਰੂਰ ਵਾਲ ਚਿੱਟੇ ਆ ਗਏ, ਬਾਕੀ ਐਨ ਜੈਡ ਬਲੈਕ ਆ। ਲਓ ਬਾਈ ਜੀ, ਕਰੋ ਲਾਗੇ ਤੇ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਜਿਹੜੀ ਝੋਟੀ ਹਾਂ ਨਾ ਦੇਣੀ ਆ ਨਾ, ਮੁੱਲ ਇਹਦਾ 60 ਆ 65 ਹੈ, ਜਿੱਦਾਂ ਮਰਜ਼ੀ ਆ, 55,000 ਦੀ ਹਾਂ ਨਾ ਦੇ ਦਾਂਗੇ।
ਹਾਂਜੀ। ਅੱਛਾ ਜੀ। 55 ਦੀ।
ਹਾਂਜੀ, ਬਿਲਕੁਲ ਆਉਂਦਾ ਨਹੀਂ ਕੋਈ ਇੰਨੇ ਦਾ, 50 55,000 ਦਾ।
ਠੀਕ ਹੈ। ਲਓ ਬਾਈ ਜੀ, 55,000 ਦੀ ਬਿਲਕੁਲ ਨਿੱਕਾ ਜਿਹਾ ਭਾਅ ਵਾ ਤੇ ਕਰੋ ਫੇਸ ਕੁਆਲਿਟੀ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਤੇ ਆਜੋ ਹੁਣ ਦੂਜੇ ਨੰਬਰ ਤੇ ਨੀਲੀ ਰਾਵੀ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਇਹਦਾ 13 ਲੀਟਰ ਮੱਝ ਦਾ ਰਿਕਾਰਡ ਜੀ, ਤੀਸਰੇ ਸੂਏ ਸੂਣਾ ਜੇ ਐਰਕਾਂ, ਬੇਲ ਦੀ ਬਹੁਤ ਲੰਮੀ ਆ ਤੇ ਹੈ ਵੀ ਵੱਡੀ ਮੱਝ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਲਓ ਬਾਈ ਜੀ, ਚੰਗੇ ਕੱਦ ਕਾਠ ਵਾਲੀ ਆ।
ਐਰਕਾਂ ਵੀ 14-15 ਕਿਲੋ ਦੁੱਧ ਦੇ ਜੂਗੀ, ਹਜੇ ਸ਼ਹਿਦ ਮਾਰਦੀ ਆ, ਕੋਈ 12-13 ਦਿਨ ਲੈ ਜੂਗੀ, 15 ਵੀ ਲੈ ਸਕਦੀ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੋਈ 12 ਤੋਂ 15 ਦਿਨ ਵੀਰ ਕਹਿੰਦਾ ਕਿ ਲੈ ਜਾਊਗੀ।
ਤੇ ਬਾਕੀ ਕੋਈ ਦੋ ਰਾਏ ਨਹੀਂ ਵੀ ਇਹ ਨੀਲੀ ਦੀ ਨਹੀਂ ਆ, ਪਿਓਰ ਨੀਲੀ ਦੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮਣਕੀ ਅੱਖ ਵਾਲੀ ਆ ਗਈ ਤੇ ਕਰੋ ਚੈੱਕ, ਤੇ ਕੱਦ ਕਾਠ ਬਹੁਤ ਹੀ ਚੰਗਾ ਵਾ, ਸੂਲ ਤੱਕ ਹੀ ਨਿਸ਼ਾਨੀਆਂ ਆ ਗਈਆਂ ਵਾ।
ਹਾਂਜੀ ਹਾਂਜੀ।
ਤੇ ਬਾਕੀ ਹੁਣ ਆਪਾਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਤੇ ਤੀਜੇ ਸੂਏ ਲਈ ਗਾਂ ਗੱਭਣ ਆ, ਕਰੋ ਜੀ ਚੈੱਕ, ਤੇ 13-14 ਲੀਟਰ ਦਾ ਇਹਦਾ ਰਿਕਾਰਡ ਆ। ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ, ਅਡਰ ਕੁਆਲਿਟੀ ਤੇ ਥਣਾਂ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਲਓ ਬਾਈ ਜੀ, ਚੈੱਕ ਕਰ ਸਕਦੇ ਜੇ ਵੀ ਸਿੰਗਲ ਹੱਡੀ ਆ ਗਈ ਆ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਦਿਨ 10 ਤੋਂ 15 ਖੜਦੀ ਆ ਤੇ ਬਾਕੀ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਤੇ 13-14 ਲੀਟਰ ਦਾ ਤਾਂ ਮਿਲਕ ਰਿਕਾਰਡ ਆ। ਬਾਕੀ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਤੇ
ਬਹੁਤ ਨਾਲੇ ਧੀਰੀ ਆ, ਇਹ ਨਹੀਂ ਵੀ ਕੋਈ ਹਨਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਫੇਸ ਕੁਆਲਿਟੀ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। 13-14 ਲੀਟਰ ਜਿਹੜਾ ਦੁੱਧ ਚਵਾਇਆ ਵਾ ਇਹਨੇ। ਬਾਕੀ ਢਿੱਲਾਂ ਢਿੱਲਾਂ ਵੀ ਕਾਫੀ ਆ ਹਵਾਨੇ ਦੇ, ਸੂਣ ਤੱਕ ਚਲੋ ਚੰਗਾ ਬਣਾ ਲੂਗੀ।
ਨਹੀਂ ਉਹ ਜਿਹਦਾ ਵੀ ਨਾਂ ਲਿਆ ਆਪਾਂ ਕੰਮ।
ਲਾਗੇ ਤੋਂ ਦਿਖਾ ਦਿਓ ਮਾੜਾ ਜਿਹਾ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਵੀ ਚੰਗੀ ਲੱਗੀ ਇਹਦੇ। ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀ ਦੀ ਝੋਟੀ ਸ਼ਾਇਦ ਮਾਰਦੀ ਅਜੇ, ਮਗਰ ਕਿਤੇ ਇਹਦਾ ਚਗਾਠਾ ਵੇਖੋ ਆਣ ਕੇ ਕੀ ਚੀਜ਼ ਆ।
ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ ਤੁਸੀਂ।
ਗੱਡੀ ਇਹ ਟਰੱਕ ਦਾ ਟਰੱਕ ਹੀ ਆ।
ਠੀਕ ਹੈ, ਠੀਕ ਹੈ। ਲਓ ਜੀ, ਪਿੱਠ ਪੁੜਾ ਵੀ ਚੰਗਾ ਵਾ ਤੇ ਕਰੋ ਲਾਗੇ ਤੋਂ ਚੈੱਕ, ਢਿੱਲਾ ਢੁੱਲਾ ਕਾਫੀ ਆ।
ਹਾਂਜੀ, ਜਦੋਂ ਬਣੂਗੀ ਨਾ ਉਦੋਂ ਪਤਾ ਲੱਗੂਗਾ ਵੀ ਸਵਾ ਦੀ ਮੱਝ ਵਿਕੂਗੀ।
ਠੀਕ ਹੈ, ਠੀਕ ਹੈ ਜੀ।
ਹਾਂ, ਹੁਣ ਆਪਾਂ ਲੱਖ ਪੂਰੇ ਦੇ ਦਾਂਗੇ, 95,000 ਦੇ ਦਾਂਗੇ ਯਾਰ।
ਤੇ ਹੁਣ ਇਸ ਟਾਈਮ ਕੀ ਮੁੱਲ ਇਹਦਾ? ਪੂਰੇ ਦੀ? ਠੀਕ ਹੈ। ਲਓ ਬਾਈ ਜੀ,
ਹੋਰ ਮਾਨਤਾਨ ਕਰ ਦਾਂਗੇ, ਆਏਗਾ ਇਹਦਾ 92,000 ਦੀ ਝੋਟੀ 200 ਰੁਪਏ ਛੋਟ ਨਾਲ ਦੇ ਦਾਂਗੇ।
ਲਓ ਬਾਈ ਜੀ, 92,000 ਚੋਂ 200 ਰੁਪਏ ਵੀਰ ਕਹਿੰਦਾ ਕਿ ਛੋਟ ਕਰ ਦਾਂਗੇ ਤੇ ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ, ਇਹ ਨਹੀਂ ਵੀ ਛੋਟੀ ਆ, ਟਰੱਕ ਦਾ ਟਰੱਕ ਹੀ, ਇੱਕ ਬਲੈਰੋ ਜਾਊਗੀ ਕੱਲੀ, ਪਤਾ ਲੱਗੂਗਾ ਵੀ ਖਲੋਤੀ ਆ ਮੱਝ।
ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੇ ਆਜੋ ਹੁਣ ਤੀਜੇ ਨੰਬਰ ਤੇ ਜੈਡ ਬਲੈਕ ਇਹ ਵੀ। ਤੇ ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਝੋਟੀ ਸੂਈ ਜੇ, ਉਹ ਬੱਚੀ ਕੱਟੀ ਜੇ ਮੇਰੇ ਹਿਸਾਬ ਨਾਲ, ਭਾਵੇਂ ਤੁਸੀਂ ਲਾ ਲਓ ਮਹੀਨੇ ਦੀ, ਤੁਸੀਂ ਲਾ ਲਓ ਡੇਢ ਦੀ, ਹੈ ਇੰਨੇ ਚਿਰ ਦੀ ਆ, ਡੇਢ ਦੀ ਲਾ ਲਓ ਤੁਸੀਂ ਚਲੋ।
ਅੱਛਾ ਜੀ, ਠੀਕ ਹੈ। ਲਓ ਬਾਈ ਜੀ, ਫੀਮੇਲ ਕਾਫ ਜਿਹਦੇ ਪਿੱਛੇ ਤੇ ਆਪ ਵੀ ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ,
ਤੇ ਦੱਸਿਓ ਇਹਦੇ ਕੋਲ ਕਿੰਨਾ ਕੁ ਦੁੱਧ ਜੇ?
ਦੁੱਧ ਵੀ ਦੀ 11 ਲੀਟਰ ਜਿਹੜਾ ਮਰਜ਼ੀ ਮਿਣ ਕੇ ਲੈ ਜੇ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ, ਦੁੱਧ ਨੂੰ ਬੜੀ ਬਹਾਦਰ ਹੈ, ਚੁਆਈ ਇੱਕ ਨੰਬਰ,
ਲਓ ਬਾਈ ਜੀ, 11 ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਆ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ।
ਬਹੁਤੀ ਵੱਡੀ ਹੈ ਝੋਟੀ,
ਤੇ ਕਰੋ ਚੈੱਕ, ਥਣ ਥੁਣ ਐਨ ਗਿੱਟ ਗਿੱਟ ਤੇ ਲੱਗਾ ਵਾ ਤੇ ਫੇਸ ਕੁਆਲਿਟੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ, ਇਹ ਵੀ ਜੈਡ ਬਲੈਕ ਵਿੱਚ ਆ ਗਈ ਆ।
ਬਹੁਤ ਜ਼ਿਆਦਾ ਚੰਗੀ ਝੋਟੀ।
ਲਓ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ। ਇਹ ਕਿੰਨਵਾਂ ਸੂਆ ਸੂਈ ਵੀਰ ਜੀ?
ਇਹ ਵੀਰ ਜੀ ਦੂਜੇ ਸੂਏ ਪਿਓਰ ਆ,
ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਜੇ ਤੇ ਸੂਈ ਨੂੰ ਕੋਈ 1.5 ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਤੇ ਫੀਮੇਲ ਕਾਫ ਇਹਦੇ ਪਿੱਛੇ ਤੇ ਬਾਕੀ ਕੱਦ ਵਜਨ ਬਹੁਤ ਹੀ ਚੰਗਾ ਵਾ।
ਪਰ ਝੋਟੀ ਵੱਡੀ ਬਹੁਤ ਆ, ਜ਼ਿਆਦਾ ਵੱਡੀ ਝੋਟੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਬਾਕੀ ਪਿੱਠ ਪੁੜੇ ਦੀ ਵੀ ਚੌੜੀ ਆ ਤੇ ਥਣ ਭਾਂਡੇ ਦੀ ਵੀ ਚੰਗੀ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਆਪਾਂ ਥਣਾਂ ਦਾ ਸਾਈਜ਼ ਗਿਆ ਵਾ। ਲਓ ਬਾਈ ਜੀ, ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਤੇ ਮਿਲਕ ਵੈਨ ਜੀ ਬਹੁਤ ਚੰਗੀ ਇਹਦੇ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਵੇਖ ਲਓ, ਕੱਦ ਬੁੱਤ ਝੋਟੀ ਦਾ ਕਿੱਡੀ ਤਗੜੀ ਆ।
ਹਾਂਜੀ,
ਇਹ ਵੀ ਮੈਂ ਕਹਿੰਦਾ ਲੱਖ ਦੀ ਵੇਚ ਦਈਏ।
ਜਾਨ ਤੋਂ ਜਾਇਜ਼ ਕੋਈ ਚੰਗੀ।
85,000 ਚ 200 ਰੁਪਇਆ ਛੋੜ ਕਰਦਾ।
ਠੀਕ ਹੈ, ਲਓ ਭਾਜੀ।
11 ਕਿਲੋ ਵਾਲੀ 85,000 ਦੀ ਆਉਂਦੀ ਨਹੀਂ, ਸਵਾ ਦੀ ਆਉਂਦੀ, 1.20 ਦੀ ਆਉਂਦੀ ਉਦਾਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਭਾਜੀ, 85,000 ਚੋਂ 200 ਰੁਪਈਆ ਬਾਈ ਕਹਿੰਦਾ ਕਿ ਛੋੜ ਕਰ ਦਾਂਗੇ ਤੇ ਬਿਲਕੁਲ ਨਾਰਮਲ ਰੇਟ ਪਾਤਾ। ਤੇ ਇਸ ਟਾਈਮ ਜਿਹੜਾ 11 ਲੀਟਰ ਦੁੱਧ ਤਿਆਰ ਆ। ਤੇ ਅੱਜ ਹੁਣ ਚੌਥੇ ਨੰਬਰ ਤੇ ਵਹਿੜਾਂ ਕਰਦੇ ਆ ਸ਼ੁਰੂਆਤ। ਹੁਣ ਦੱਸਿਓ ਵੀਰ ਜੀ ਆਹ ਵਹਿੜ ਦੇ ਬਾਰੇ।
ਵੈੜ ਵੀ ਜੀ ਦੂਜੇ ਸੂਏ ਸੂਣੀ ਆ।
ਅੱਛਾ ਜੀ।
ਹਾਂਜੀ ਹਾਂਜੀ, ਇਹ ਦੰਦ ਵੇਖ ਦੇਣਾ ਤੁਹਾਨੂੰ, 6 ਦੰਦ ਜੇ।
ਠੀਕ ਹੈ, ਲਓ ਬਾਈ, ਮੂੰਹੋਂ 6 ਦੰਦ ਜੀ ਅਜੇ।
ਹਾਂਜੀ ਹਾਂਜੀ, ਦੂਜੇ ਸੂਏ ਸੂਣੀ ਜੇ ਵੈੜ।
ਠੀਕ ਹੈ, ਤੇ ਕਿੰਨਾ ਕੁ ਟਾਈਮ ਖੜਦੀ ਹੈ ਜੇ?
ਇਹ ਵੀਰ ਜੀ ਹਜੇ ਇਹਦੇ 10-12 ਦਿਨ ਬਾਕੀ ਆ, ਮੱਖੀ ਬਹੁਤ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਪੰਡਾ ਹੀ ਪਾਲੂਗੀ ਕਰਮਾਂ ਵਾਲੀ, ਬਾਕੀ 10-12 ਦਿਨ ਪਏ ਆ। ਤੇ ਖੋਲੋ ਬਾਈ ਜੀ ਫਿਰ ਇਹਨੂੰ ਖੋਲ ਕੇ ਵਿਖਾਈਏ। ਤੇ ਕੱਦ ਕਾਠ ਬਹੁਤ ਹੀ ਚੰਗਾ ਵਾ।
ਉਹਦਾ ਪਾ ਵਾਕਈ ਪੰਡਾ ਦਊਗੀ। ਦੁੱਧ ਵੀ 20-22 ਕਿਲੋ 25 ਲੀਟਰ ਵੀ ਭਰ ਦੂ ਭਰਾਂ ਨੂੰ।
ਠੀਕ ਹੈ, ਲਓ ਜੀ, ਕਰੋ ਜੀ ਚੈੱਕ, ਕਰੋ ਜੀ ਚੈੱਕ। ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣ ਜਾਣਾ ਇਹਨੇ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਤੇ ਮੂੰਹ ਵੀ ਅਜੇ 6 ਦੰਦ ਆ। ਤੇ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ ਇਹਦੇ। ਸੂਣ ਤੱਕ ਚੰਗਾ ਐ ਕਰਮ ਵਾਲੀ ਨੇ ਬਣਾ ਲੈਣਾ ਹਵਾਨਾ।
ਲੈ।
ਇਹ ਪਤਾ ਕਿਹੜੇ ਸੀਮਨ ਦੀ ਵੀਰ?
ਵੀ ਸੀਮਨ ਨਹੀਂ ਪਤਾ, ਐਵੇਂ ਤੁਹਾਨੂੰ ਕੋਈ ਮੈਂ ਝੂਠ ਬੋਲਦਾ।
ਠੀਕ ਹੈ, ਠੀਕ ਹੈ। ਲਓ ਭਾਜੀ, ਬਾਕੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਲੱਗਦੀ ਆ।
ਹਾਂਜੀ ਹਾਂਜੀ,
ਤੇ ਬਾਕੀ ਸੀਮਨ ਦਾ ਤੇ ਚਲੋ ਵੀਰਾਂ ਦਾ ਪਤਾ ਨਹੀਂ ਆ। ਤੇ ਥਣ ਭਾਂਡਾ ਬਹੁਤ ਹੀ ਚੰਗਾ ਬਣਾ ਲੂਗੀ। ਤੇ ਨਾੜਾਂ ਨੂੜਾਂ ਵੀ ਹਵਾਨੇ ਦੇ ਚੰਗੀਆਂ ਆ ਗਈਆਂ। ਤੇ ਲਓ ਜੀ, ਕਰੋ ਲਾਗੇ ਤੋਂ ਚੈੱਕ, ਗੁਲਾਬੀ ਥਣ ਆ ਗਿਆ ਜੀ ਵੈੜ ਦਾ। ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਤਾਂ ਇਹੋ ਜਿਹੀ ਵੀਰ 65 ਦੀ ਵੇਚ ਦਈਦੀ ਆ, ਤੇ ਜੇ ਕਿਤੇ ਬੱਲੇ ਮੰਡੀ 70 ਦੀ 75 ਦੀ ਵੇਚ ਦਈਦੀ ਆ, ਦੋ ਕਿਤੇ ਮਹੀਨਾ ਲੇਟ ਆਈ ਹੁੰਦੀ ਇਹੋ ਜਿਹੀ ਵੈੜ ਕੋਲੇ।
ਹਾਂਜੀ। ਅੱਛਾ ਜੀ।
ਆਪਾਂ ਵੀ ਖੜਦੇ ਆ ਮੰਡੀ ਮਾਲ, ਇਹੋ ਜਿਹੀ ਉੱਥੇ 75,000 ਦੀ ਵੱਛੀ ਵੇਚਦੀ ਆ।
ਹਾਂਜੀ ਹਾਂਜੀ।
ਫਿਰ ਉੱਥੇ ਪਿਆਈ ਜਾਇਜ਼ ਵੀ ਜੀ 65,000 60,000 57,000 ਦੀ 200 ਰੁਪਇਆ ਛੋੜ ਬਸ ਹੋਣੀ।
ਠੀਕ ਹੈ, ਠੀਕ ਹੈ ਜੀ। ਤੇ ਆਪਾਂ ਹੁਣ ਅੱਜ ਜਾਇਜ਼ ਹੀ ਕਰੀਏ ਫਿਰ। ਠੀਕ ਹੈ। ਲਓ ਬਾਈ, 57,000 ਚ 200 ਰੁਪਿਆ ਛੋੜ ਪਾਈ ਕਹਿੰਦਾ ਵੀ ਕਰ ਦਾਂਗੇ।
ਵੇਖ ਲਓ ਤੁਸੀਂ ਆ ਕੇ।
ਚਲੋ ਚੈੱਕ, ਬਾਕੀ ਬਹੁਤ ਹੀ ਜ਼ਿਆਦਾ ਲੇਵਾ ਲੂਵਾ ਬਣਾਊਗੀ।
ਹਜੇ ਤਾਂ ਬਾਨੀ ਆ, ਹਜੇ ਤਾਂ ਸ਼ਾਇਦ ਮਾਰਦੀ ਹੈ, ਕੱਖ ਵੀ ਨਹੀਂ ਬਣਿਆ।
ਠੀਕ ਹੈ, ਠੀਕ ਹੈ ਜੀ। ਢਿੱਲਾਂ ਢੁੱਲਾਂ ਬਹੁਤ ਹੀ ਜ਼ਿਆਦਾ ਵਾ ਜੀ ਹਵਾਨੇ ਤੇ।
ਹਜੇ ਤਾਂ ਪਤਾ ਲੱਗੂ, ਬੈਠਾ ਨਹੀਂ ਜਾਣਾ ਵੱਛੀ ਕੋਲ।
ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ। ਦੱਸਿਓ ਵੀਰ ਜੀ ਆਹ ਵੈੜ ਦੇ ਬਾਰੇ।
ਇਹ ਵੀ ਵੈੜ ਵੀ ਜੀ ਦੂਜੇ ਸੂਏ।
ਠੀਕ ਹੈ ਜੀ।
ਹਾਂਜੀ, ਹੈ ਵੇਖੋ ਠੰਡੀ ਧੀਰੀ ਆ ਤੇ ਥਾਂ ਥੂਣੀ ਵਿਖਾਓ।
ਠੀਕ ਹੈ, ਲਓ ਜੀ, ਕਰੋ ਲਾਗੇ ਤੋਂ ਥਣ ਭਾਂਡਾ ਚੈੱਕ।
ਹਾਂਜੀ, ਇਹਨੇ ਹਜੇ 20 ਦਿਨ ਲੈ ਜਾਣੇ ਜੇ ਮੈਂ ਐਵੇਂ ਕਵਾਂ ਤੁਹਾਨੂੰ, ਪਰ ਜਿੱਦਾਂ ਮਰਜ਼ੀ ਵੱਛੀ ਵੇਖੋ ਪਲੀ ਤੇ ਸਾਂਭੀ ਕਿਸੇ ਨੇ ਰੀਝ ਨਾ ਵੀਰ ਜੀ।
ਠੀਕ ਹੈ, ਠੀਕ ਹੈ। ਠੀਕ ਹੈ। ਲਓ ਬਾਈ, ਇਹ ਵੀ ਕੱਦ ਕਾਠ ਦੀ ਚੰਗੀ ਆ। ਤੇ ਖੋਲ ਕੇ ਵਿਖਾਉਂਦੇ ਤੁਹਾਨੂੰ ਹੁਣ ਆਪਾਂ ਇਹ ਵੀ। ਇਹ ਵੀ ਪਹਿਲਣੀ ਆ ਜੇ?
ਨਹੀਂ, ਇਹ ਦੂਜੇ ਜੇ।
ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਕੁ ਚਵਾਇਆ ਨੇ?
ਇਹ ਵੀਰ ਜੀ ਐਵੇਂ ਕਵਾਂ 17 ਕਿਲੋ ਦੁੱਧ ਕਹਿੰਦੇ ਸੀ ਪੀ ਲਿਆ, ਤੇ ਵੱਛੀ ਕੱਚੀ ਆ ਥੋੜੀ।
ਅੱਛਾ ਜੀ।
ਹਾਂਜੀ, ਉਦਾਂ ਕਾਲੀ ਪੈਂਦੀ ਆ, ਉਦਾਂ ਤੇ ਸੀਲ ਬੜੀ ਆ।
ਠੀਕ ਹੈ, ਠੀਕ ਹੈ ਜੀ। ਉਹ ਜੀ ਡਰਦੀ ਹੈ ਥੋੜਾ ਜਿਹਾ ਸਾਡੇ ਕੋਲੋਂ। ਬਾਕੀ ਹਵਾਨੇ ਤੇ ਨਾੜਾਂ ਨੂੜਾਂ ਬਹੁਤ ਹੀ ਚੰਗੀਆਂ ਇਹਦੇ। ਤੇ ਦੂਜੇ ਸੂਏ ਲਈ ਗੱਭਣਿਆਂ ਤੇ ਦਿਨ ਮੇਰੇ ਹਿਸਾਬ ਨਾਲ 20 ਲੈ ਜੂਗੀ ਹੋਰ ਅਜੇ। ਤੇ ਢਿੱਲਾਂ ਢੁੱਲਾਂ ਵੀ ਕਾਫੀ ਆ ਤੇ ਸੂਣ ਤੱਕ ਇਹਨੇ ਵੀ ਹਵਾਨਾ ਚੰਗਾ ਬਣਾ ਲੈਣਾ।
ਮੋੜ ਲਓ।
ਕਰੋ ਫੇਸ ਕੁਆਲਿਟੀ ਚੈੱਕ।
ਲੈ ਜਾਓ।
ਇਹ ਵੀ ਕ੍ਰਾਸ ਦੇ ਵਿੱਚ ਆ ਗਈ ਆ ਤੇ ਕ੍ਰਾਸ ਪਸ਼ੂ ਗਾਂ ਤੁਹਾਨੂੰ ਪਤਾ ਗਰਮੀ ਵਿੱਚ ਚੱਲਣੇ ਆ, ਨਾ ਇਹਨਾਂ ਨੂੰ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ। ਤੇ ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਬਣ ਜੂ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਚੰਗੀਆਂ ਵਾ।
ਦੇਖੋ ਭਲੀ ਕਿੱਦਾਂ ਚੌੜੀ ਕਿੰਨੀ ਆ।
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਵੀ ਇਹਦਾ 55,000 ਕਰੀਏ ਭਾਵੇਂ, ਪੂਰੇ 50 ਚ 200 ਰੁਪਈਆ ਛੋਟ ਕਰਾਂਗੇ।
ਅੱਛਾ ਜੀ,
ਤਿਆਰ ਹੋ ਕੇ ਵੱਛੀ ਛੱਡਦੀ ਵੇਖੋਗੇ।
ਠੀਕ ਹੈ, ਠੀਕ ਹੈ। ਲਓ ਬਾਈ, 50,000 ਚੋਂ 200 ਰੁਪਈਆ ਬਾਈ ਕਹਿੰਦਾ ਕਿ ਛੋੜ ਕਰ ਦਾਂਗੇ।
ਹਾਂਜੀ, 60,000 ਦੀ ਪੂਰੇ ਹੋਊ।
ਤੇ ਆ ਵੀ ਪਾਉਣੀ ਫਿਰ?
ਪਾ ਲਓ, ਕੋਈ ਗੱਲ ਨਹੀਂ। ਵੇਖ ਲਓ ਹੈ ਕੱਚੀ ਆ, ਜੇ ਕੋਈ ਚਾਹਵਾਨ ਹੋਊਗਾ। ਵੱਛੀ ਦੋਂਦੀ ਆ ਜੇ।
ਅੱਛਾ ਜੀ,
ਹਾਂਜੀ, ਤੇ ਮਹੀਨਾ ਪੂਰਾ ਪਿਆ ਜੇ। ਦੁੱਧ 20-22 ਕਿਲੋ ਮਾਰੂਗੀ ਇਹ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਚੰਗੇ ਰਿਕਾਰਡ ਵਾਲੀ ਵੀਰ ਦੇ ਘਰ ਦੀ ਆਪਣੀ ਇਹ।
ਹਾਂਜੀ, ਘਰ ਦੀ ਘਰ ਦੀ ਵੱਛੀ, ਆਪਾਂ ਝੋਟੀ ਲੈਣ ਦੀ ਆ ਵਾਲੀ ਤੇ ਫਿਰ ਦੇ ਦੇਣੀ, ਤਾਂ ਕਰਕੇ ਫਿਰ ਡੰਗਰ ਤੇ ਨਹੀਂ ਰੱਖੀ ਦੇ ਘਰ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਸਿੰਗ ਜ਼ਰੂਰ ਆ ਗਿਆ, ਬਾਕੀ ਚੰਗੀ ਕਰਤੂਤ ਵਾਲੀ ਆ। ਵੇਖੋ ਧਿਆਨ ਨਾਲ।
ਮਾੜੀ ਜਿਹੀ ਕਦੀ ਪੁੱਟਿਆ ਨਹੀਂ ਨਾ ਇਹਦੇ, ਨਿੱਕੀ ਕਰਦੇ ਲੱਗੇ ਹਾਂ। ਆਹ ਖਾਓ।
ਠੀਕ ਠੀਕ ਜੀ।
ਲਓ ਜੀ, ਦੋ ਦੰਦ ਜੇ ਮੂੰਹ ਜੇ ਤੇ ਕੱਦ ਕੁੱਦ ਵੀ ਬਹੁਤ ਚੰਗਾ ਕਰ ਜਾਣਾ ਅਜੇ ਇਹਨੇ ਹੋਰ।
ਦੋਂਦੀ
ਇਹ ਕਿੰਨਾ ਕੁ ਟਾਈਮ ਖੜਦੀ ਵੀਰ ਅਜੇ?
ਮਹੀਨਾ ਪੂਰਾ ਵੀ ਸਾਹ ਹੈ।
ਠੀਕ ਹੈ, ਠੀਕ ਹੈ। ਲਓ ਬਈ, ਇੱਕ ਮਹੀਨਾ ਪੂਰੀ ਕੱਚੀ ਅਜੇ ਤੇ ਥਣ ਥੁਣ ਬਹੁਤ ਹੀ ਚੰਗਾ ਕੱਢ ਜਾਣਾ ਇਹਨੇ।
ਇਹ ਜੋ ਟ੍ਰਾਂਜੀਸ਼ਨ ਕਰਦੇ ਆ ਨਾ, ਟ੍ਰਾਂਜੀਸ਼ਨ ਠੀਕ ਕਰ ਜੇ।
ਅੱਛਾ ਜੀ,
ਹਾਂ, ਤੇ ਫਿਰ ਤੇ ਆਤੀ ਕਰਾਊਗੀ। ਉਦਾਂ ਇਹਦੇ ਮਾਂ ਦਾ ਰਿਕਾਰਡ 25 ਕਿਲੋ ਦਾ, ਤਾਂ ਦੇ ਵੱਛੀ ਰੱਖੀ, ਸਿੰਗਾਂ ਸੁੰਗਾਂ ਵੱਲ ਨਹੀਂ ਵੇਖਿਆ।
ਠੀਕ ਹੈ, ਠੀਕ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਮਦਰ ਰਿਕਾਰਡ ਕੋਈ 25 ਲੀਟਰ ਬਾਈ ਹੋਣੀ ਦੱਸਦੇ ਆ ਤੇ ਪੂਰਾ ਮਹੀਨਾ ਜੇ ਖੜਦੀ ਆ ਤੇ ਥਣ ਥੁਣ ਬਹੁਤ ਹੀ ਚੰਗਾ ਕੱਢ ਲੈਣਾ ਇਹਨੇ ਤੇ ਚੰਗਾ ਹੀ ਹਵਾਨਾ ਵੀ ਬਣਾ ਲੂਗੀ ਤੇ ਕੱਦ ਕੁੱਦ ਵੀ ਜੇ ਇਹਨੇ ਹੋਰ ਕਰ ਜਾਣਾ ਵਾ। ਇਹ ਵੀ ਕ੍ਰਾਸ ਵਿੱਚ ਹੀ ਆ ਗਈ ਵੀਰ?
ਕ੍ਰੋਸ ਕ੍ਰੋਸ ਜੀ, ਵੇਖ ਲਓ।
ਠੀਕ ਹੈ ਜੀ। ਲਓ ਜੀ, ਇਹ ਵੀ ਕ੍ਰਾਸ ਦੇ ਵਿੱਚ ਹੀ ਆ ਗਈ ਜੇ। ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਵਾ। ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ, ਇਹ ਵੱਛੀ ਜੋ ਤਿਆਰ ਹੋਊ ਫੇਰ ਤੇ ਜਿੰਨੇ ਮਰਜ਼ੀ 60 ਦੀ ਵੇਚ ਲਾਂਗੇ, 65 ਦੀ ਵੇਚ ਲਾਂਗੇ।
ਹਾਂਜੀ।
ਹੁਣ ਵੱਛੀ ਜਿਹੜੀ 55,000 ਦੀ ਦੇ ਦਾਂਗੇ।
ਅੱਛਾ ਜੀ।
ਹਾਂਜੀ।
ਲਓ ਬਾਈ ਜੀ, 55,000 ਦੀ ਬਾਈ ਕਹਿੰਦਾ ਕਿ ਦੇ ਦਾਂ।
ਇਹਦੇ ਸਿੰਗ ਸੁੰਗ ਵੱਲ ਵੇਖ ਕੇ ਮੁੱਲ ਨਾ ਕੋਈ ਵੇਖੇ ਤਾਂ ਸਾਨੂੰ ਰਿਕਾਰਡ ਪਤਾ ਪਤਾ ਪੈਸੇ ਮੰਗਣ ਦੇ।
ਅੱਛਾ ਜੀ,
ਵਿਕੂਗੀ ਨਾ ਵਿਕੂਗੀ, ਤਿਆਰ ਕਰਕੇ ਵੇਚ ਲਾਂਗੇ, ਬਾਕੀ ਵੇਚ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਆ ਜਾਓ ਹੁਣ ਆ ਸ਼ਾਹੀ ਵਾਲਾ।
ਹਾਂਜੀ, ਸ਼ਾਹੀ ਵਾਲਾ। ਇਹ ਸਵੇਰੇ ਨਾ ਮੈਂ ਉੱਠਿਆ ਬੜੀ ਲੇਟ, ਐਵੇਂ ਕਹਾਂ ਤੁਹਾਨੂੰ, ਉਹ ਮੱਝਾਂ ਜਿਹੜੀਆਂ ਕੱਲ ਪਾਈਆਂ ਸੀ ਵੀਡੀਓ 'ਚ, ਉਹ ਛੱਡਣ ਚਲ ਗਿਆ ਤੇ ਆਪਾਂ ਆਏ 10-11 ਵਜੇ ਤੇ ਮੁੜ ਕੇ ਸਵੇਰੇ ਲੇਟ ਉੱਠਿਆ ਗਿਆ।
ਠੀਕ ਹੈ, ਦੱਸੋ ਵੀਰ ਜੀ ਇਹਦੇ ਬਾਰੇ। ਹਾਂਜੀ ਹਾਂਜੀ।
7:30, 7:30 ਚ ਆਈ 8 ਵਜੇ ਦੀ, ਤੇ ਕੋਈ ਇਹਨੂੰ ਟਾਈਮ ਨਹੀਂ ਲੱਗਾ, ਭਾਵੇਂ ਕੋਈ ਚਾਰ ਟਾਈਮ ਆਣ ਕੇ ਚੋਲੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਜੀ ਦੁੱਧ ਇਹਦੇ ਕੋਲ?
ਦੁੱਧ ਇਹਦੇ ਕੋਲ 10 ਕਿਲੋ ਪੂਰਾ ਵਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 10 ਲੀਟਰ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਤਿਆਰ ਆ।
ਤੇ ਠੰਡੀ ਧੀਰੀ, ਰੱਸੀ ਪਾਉਣੀ ਪਾ ਲਓ, ਨਹੀਂ ਪਾਉਣੀ ਨਾ ਪਾਓ।
ਤੇ ਜਵਾਕ ਕਿਹਦੇ ਪਿੱਛੇ?
ਜਵਾਕ ਆ ਹਜੇ ਮਗਰ ਵੱਛਾ ਵਾ।
ਠੀਕ ਹੈ ਜੀ, ਮੇਲ ਕਾਫ ਜਿਹਦੇ ਪਿੱਛੇ। ਕਰੋ ਚੈੱਕ ਜੀ ਆਹ ਵਾਲਾ।
ਰੱਸੀ ਪਾਉਣੀ ਪਾ ਲਓ, ਨਹੀਂ ਪਾਉਣੀ ਨਾ ਪਾਓ। ਇਹ ਵੀ ਨਹੀਂ ਵੀ ਕਈ ਪਾਉਂਦੀਆਂ ਨਹੀਂ, ਜਿਹਦਾ ਜੀ ਕਰਦਾ ਪਾ ਲਓ, ਜਿਹਦਾ ਜੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਠੰਡੀ ਬਹੁਤ ਆ।
ਠੀਕ ਹੈ ਜੀ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਤੇ ਅਡਰ ਕੁਆਲਿਟੀ।
ਆ ਮਾੜੀ ਜਿਹੀ ਭਲ ਵੀ ਹੈਗੀ ਇੱਕ ਸਾਈਡ ਤੇ।
ਅੱਛਾ ਜੀ, ਠੀਕ ਹੈ, ਠੀਕ
ਹਾਂਜੀ, ਤਾਜੀ ਸੂਈ ਹੈ ਤੇ ਤੈਨੂੰ ਪਤਾ 5-6 ਦਿਨ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਾਈ ਕਹਿੰਦਾ ਕਿ ਇੱਕ ਸਾਈਡ ਤੇ ਭਲ ਜੀ ਹੈਗੀ ਥੋੜੀ ਜੀ।
ਇਹ ਆ ਸਾਨੂੰ ਉਹਨਾਂ ਨੂੰ ਕੋਲਿਆ।
ਤੇ ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਤੇ ਕੱਦ ਚਲੋ ਦਰਮਿਆਨਾ ਆ ਗਿਆ, ਬਾਕੀ ਦੁੱਧ ਚੰਗਾ ਚਵਾਈ ਜਾਣਾ ਇਹਨੇ। ਤੇ ਸਾਹੀਵਾਲ ਗਾਂ ਤੁਹਾਨੂੰ ਪਤਾ ਗਰਮੀ ਦੇ ਤੋਹਫੇ ਇਹੋ ਜਿਹੇ। ਦੇਖੋ ਦੇਖੋ,
ਧਿਆਨ ਨਾਲ, ਧਿਆਨ। ਬੜੀ ਤਾਜੀ ਹੈ, ਡਰਦੀ ਆ ਥੋੜਾ ਫੋਨ ਤੋਂ, ਹੋਰ ਨਹੀਂ ਗੱਲ ਕੋਈ। ਠੰਡੀ ਬਹੁਤ ਆ, ਭਾਵੇਂ ਗਰੰਟੀ ਤੇ ਲੈ ਜੇ ਕੋਈ ਚੋਣ ਨੂੰ।
ਚੱਲ ਕੋਈ ਗੱਲ। ਠੀਕ ਠੀਕ ਹੈ, ਠੀਕ ਹੈ ਜੀ। ਲਓ ਜੀ, ਡਰਦੀ ਆ ਥੋੜਾ ਜਿਹਾ ਸਾਡੇ ਕੋਲੋਂ, ਇਸ ਕਰਕੇ ਚੱਲ ਭੱਜੀ ਜਾਂਦੀ ਆ।
ਕੀ ਮਾਰਾ ਨਾਸਾਂ ਤੇ ਰੱਖ ਕੇ ਵੇਂਦਾ ਰਹਿੰਦਾ ਵੇ।
ਬਾਕੀ ਹੈ ਸੀਲ ਠੰਡੀ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਇਹਦੇ।
ਉਹ ਡਰਦੀ ਆ ਨਾ ਫੋਨ ਤੋਂ, ਮਗਰੋਂ ਪਤਾ ਨਹੀਂ ਕੀ ਕਰਦੇ ਲੱਗੇ।
ਹਾਂਜੀ ਹਾਂਜੀ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਦਾ ਵੇਖੋ, ਜਿੱਦਾਂ ਮਰਜ਼ੀ ਇਹਨੂੰ ਕਰੋ, ਕੋਈ ਛੱਡ ਛੁੱਟ ਥੋੜਾ ਮਾਰਨੀ ਇਹਨੇ, ਉਦਾਂ ਡਰਦੀ ਏ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਵੀ ਜੀ ਇਹਦਾ 35,000 ਆ, 32,000 ਨੂੰ ਦੇ ਦਾਂਗੇ।
ਕੀ ਇਹਦਾ ਕੀ ਮੁੱਲ ਜੀ ਫਿਰ? ਅੱਛਾ ਜੀ, ਠੀਕ ਹੈ ਜੀ। ਲਓ ਬਾਈ ਜੀ, ਲਓ ਬਾਈ ਜੀ, 32,000 ਦੀ ਜੀ।
ਮਾਂ ਤਾਂ 32,000 ਚੋਂ ਕਰ ਦਾਂਗੇ ਥੋੜਾ ਬਹੁਤ, ਬਿਲਕੁਲ ਜਾਇਜ਼ ਰੇਟ ਹੈ, ਤੋਹਫਾ ਹੀ ਆ ਗਰਮੀਆਂ ਦਾ।
ਠੀਕ ਹੈ, ਠੀਕ ਹੈ। ਲਓ ਬਈ, 32,000 ਵਿੱਚ ਸੱਜਰ ਸੂਈ ਵਹਿੜ ਆ ਤੇ ਬਾਕੀ ਦੁੱਧ ਵੀ 10 ਲੀਟਰ ਇਸ ਬਿਲਕੁਲ ਤਿਆਰ ਆ ਜਿਹੜਾ। ਤੇ ਗਰਮੀਆਂ ਦੇ ਵਿੱਚ ਤੁਹਾਨੂੰ ਪਤਾ ਇਹੋ ਜਿਹੇ ਪਸ਼ੂ ਗਾਂ ਚੱਲਣੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।